ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਥੋੜੀ ਜਿਹੀ ਇਨਫੋਰਮੇਸ਼ਨ ਦੇਣੀ ਹੈ। ਜਿਵੇਂ ਕਿ ਤੁਹਾਨੂੰ ਪਤਾ, ਅਗਲੇ ਮੰਥ ਤੁਹਾਡੇ ਐਗਜ਼ਾਮ ਸ਼ੁਰੂ ਹੋ ਰਿਹਾ E T T session ਦੋ ਹਜ਼ਾਰ ਇੱਕੀ ਤੇਈ ਦੇ, ਠੀਕ ਹੈ। ਸੋ ਕੱਲ ਤੋਂ ਆਪਾਂ ਕਲਾਸਾਂ ਸ਼ੁਰੂ ਕਰ ਰਹੇ ਹਾਂ, ਰਿਵੀਜ਼ਨ ਕਲਾਸ ਸ਼ੁਰੂ ਕਰ ਰਹੇ ਹਾਂ ਇੰਗਲਿਸ਼ ਦੀ, ਕਿਉਂਕਿ ਮੇਨਲੀ ਸਟੂਡੈਂਟ ਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕਿਉਂਕਿ ਇੰਗਲਿਸ਼ ਦਾ ਸਿਲੇਬਸ ਬਹੁਤ ਜ਼ਿਆਦਾ, ਅਠਾਰਾਂ ਚੈਪਟਰ ਹੈ ਤੇ ਸੱਤਰ ਨੰਬਰ ਦਾ ਪੇਪਰ ਹੈ। ਇਸ ਲਈ ਅਸੀਂ ਕੱਲ ਤੋਂ ਰਿਵੀਜ਼ਨ ਕਲਾਸਾਂ ਸ਼ੁਰੂ ਕਰ ਰਹੇ ਹਾਂ ਇੰਗਲਿਸ਼ ਦੀਆਂ। ਵੈਸੇ ਪਹਿਲਾਂ ਸਾਰੀਆਂ ਵੀਡੀਓ ਅਸੀਂ ਬਣਾ ਚੁੱਕੇ ਹਾਂ, ਸਾਰੀਆਂ ਦੀਆਂ ਸਾਰੀਆਂ ਰਿਕਾਰਡਡ ਵੀਡੀਓ ਐਪ ਦੇ ਵਿੱਚ ਪਈਆਂ, ਉੱਥੋਂ ਤੁਸੀਂ ਦੇਖ ਸਕਦੇ ਹੋ। ਬਾਕੀ ਜੇਕਰ ਤੁਸੀਂ ਰਿਵੀਜ਼ਨ ਕਲਾਸਾਂ ਅਟੈਂਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬੈਚ ਬਾਏ ਕਰ ਸਕਦੇ ਹੋ। ਰਿਵੀਜ਼ਨ ਕਲਾਸਾਂ ਦੇ ਵਿੱਚ ਤੁਹਾਨੂੰ ਕੀ ਹੈ, ਪੁਰਾਣੇ ਪੇਪਰ ਕਰਵਾਏ ਜਾਣਗੇ, ਉਹਨਾਂ ਦੇ ਸੋਲੂਸ਼ਨ ਜਿਹੜੇ ਅਸੀਂ ਬਣਾਏ ਨੇ ਉਹਨਾਂ ਨੂੰ ਕੀ ਐਕਸਪਲੇਨ ਕੀਤਾ ਜਾਊਗਾ। ਉਸ ਤੋਂ ਬਿਨਾਂ ਜਿਵੇਂ ਬੁੱਕ ਦੇ ਅਠਾਰਾਂ ਚੈਪਟਰ ਹੈ, ਅਠਾਰਾਂ ਚੈਪਟਰ ਦੇ ਪਿੱਛੇ ਕੀ ਹੈ, ਕੁਐਸਚਨ ਹੈਗੇ ਆ। ਹਰੇਕ ਚੈਪਟਰ ਦੇ ਪਿੱਛੇ ਅਭਿਆਸ ਵਾਲੇ ਜਿਵੇਂ ਕੁਐਸਚਨ ਹੁੰਦੇ ਆ, ਉਹਨਾਂ ਦੇ ਸੋਲੂਸ਼ਨ ਵੀ ਅਸੀਂ ਬਣਾ ਚੁੱਕੇ ਹਾਂ। ਨੌ ਚੈਪਟਰਾਂ ਦੇ ਬਣ ਚੁੱਕੇ ਆ, ਨੌ ਦੇ ਬਾਕੀ ਆ, ਉਹ ਵੀ ਜਲਦੀ ਬਣ ਜਾਣਗੇ। ਸੋ ਉਹ ਵੀ ਤੁਹਾਨੂੰ ਕਰਵਾਏ ਜਾਣਗੇ। ਉਸ ਤੋਂ ਬਾਅਦ ਕੀ ਹੈ, ਕੁਝ ਇੰਪੋਰਟੈਂਟ ਕੁਐਸਚਨ ਤੁਹਾਨੂੰ ਕਰਵਾਏ ਜਾਣਗੇ। ਹਰ ਰੋਜ਼ ਇੱਕ ਘੰਟੇ ਦੀ ਕਲਾਸ ਲੱਗਿਆ ਕਰੇਗੀ। ਕਲਾਸ ਦਾ ਸਮਾਂ ਰਹੇਗਾ ਸ਼ਾਮ ਨੂੰ ਸਾਢੇ ਤਿੰਨ ਵਜੇ। ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਅੱਜ ਜੁਆਇਨ ਕਰ ਸਕਦੇ ਹੋ। ਅੱਜ ਪ੍ਰਾਈਸ ਹੈਗਾ ਛੇ ਸੌ ਰੁਪਏ, ਕੱਲ੍ਹ ਤੋਂ ਇਹ ਪ੍ਰਾਈਸ ਅੱਠ ਸੌ ਰੁਪਏ ਹੋਏਗਾ। ਓਕੇ, ਕਿਉਂਕਿ ਇੰਗਲਿਸ਼ ਕਾਫੀ ਇੰਪੋਰਟੈਂਟ ਹੈ। ਜੇ ਇੰਗਲਿਸ਼ 'ਚੋਂ ਰੀਅਪੀਅਰ ਆ ਗਈ ਤਾਂ ਇਹ ਹਿਸਾਬ ਲਾ ਲਓ, ਮਤਲਬ ਸਿੱਧਾ ਇੱਕ ਸਾਲ ਬਾਅਦ ਪੇਪਰ ਹੁੰਦਾ। ਤੁਹਾਨੂੰ ਪਤਾ ਹੀ ਹੈ ਈ ਟੀ ਟੀ ਦੇ ਪੇਪਰ ਇੱਕ ਸਾਲ ਬਾਅਦ ਹੀ ਹੁੰਦੇ ਆ ਰੀਅਪੀਅਰ ਦੇ। ਸੋ ਰੱਬ ਨਾ ਕਰੇ ਕਿਸੇ ਦੀ ਰੀਅਪੀਅਰ ਆਵੇ। ਓਕੇ, ਸੋ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਵੈਸੇ ਤਾਂ ਬਹੁਤ ਸਾਰੇ ਸੋਰਸਿਸ ਹੈਗੇ ਆ ਜਿੱਥੋਂ ਤੁਸੀਂ ਤਿਆਰੀ ਕਰ ਸਕਦੇ ਹੋ, ਬਟ ਜੇਕਰ ਤੁਸੀਂ ਪੁਰਾਣੇ ਪੇਪਰਾਂ ਦੇ ਸੋਲਿਊਸ਼ਨ ਜਾਂ ਕੀ ਹੈ ਇੰਗਲਿਸ਼ ਦੇ ਅਭਿਆਸ ਵਾਲੇ ਕੁਐਸਚਨ ਤੁਸੀਂ ਕਰਨਾ ਚਾਹੁੰਦੇ ਹੋ, ਇਹਨਾਂ ਨੂੰ ਤੁਸੀਂ ਕੀ ਹੈ ਪੰਜਾਬੀ ਵਿੱਚ ਵੀ ਦੇਖ ਸਕੋਗੇ ਨਾਲ, ਇਕੱਲੀ ਇੰਗਲਿਸ਼ ਵਿੱਚ ਨਹੀਂ ਹੋਣਗੇ, ਨਾਲ ਉਹਨਾਂ ਦੀ ਪੰਜਾਬੀ ਵੀ ਲਿਖੀ ਹੋਏਗੀ, ਕਿਉਂਕਿ ਜਦੋਂ ਪੰਜਾਬੀ ਵਿੱਚ ਲਿਖਿਆ ਆਪਾਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਕਿਆ ਸੌਖਾ ਹੁੰਦਾ ਅਤੇ ਆਪਾਂ ਨੂੰ ਜਲਦੀ ਸਮਝ ਆ ਜਾਂਦਾ। ਟਰਾਂਸਲੇਸ਼ਨ ਕੀਤੀ ਹੋਈ ਹੈ, ਸੋ ਉੱਥੋਂ ਤੁਸੀਂ ਕੀ ਆ ਸਾਰਾ ਕੁਛ ਚੰਗੇ ਤਰੀਕੇ ਨਾਲ ਸਮਝ ਸਕਦੇ ਹੋ। ਜੇਕਰ ਤੁਸੀਂ ਪੀ ਡੀ ਐਫ ਦਾ ਡੈਮੋ ਦੇਖਣਾ ਚਾਹੁੰਦੇ ਹੋ, ਕਿਵੇਂ ਦਾ ਪੀ ਡੀ ਐਫ ਬਣਿਆ, ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਗਰੁੱਪ ਦਾ Link ਹੈ, Perry Study Online, ਠੀਕ ਹੈ, ਫ੍ਰੀ ਵਾਲਾ ਗਰੁੱਪ ਹੈ, ਇਹਦੇ ਵਿੱਚ ਤੁਸੀਂ ਐਡ ਹੋ ਸਕਦੇ ਹੋ ਅਤੇ ਸਾਡੇ ਕੋਲੋਂ ਕੀ ਆ ਮੰਗਵਾ ਸਕਦੇ ਹੋ, ਜਿਹੜਾ ਫ੍ਰੀ ਵਾਲਾ ਪੇਪਰ ਆ ਉਹ ਤੁਸੀਂ ਮੰਗਵਾ ਸਕਦੇ ਹੋ। ਓਕੇ, ਕੱਲ੍ਹ ਨੂੰ ਸਾਢੇ ਤਿੰਨ ਵਜੇ ਕਲਾਸ ਲੱਗੇਗੀ। ਜਿੰਨਾ ਬੈਚ ਜੁਆਇਨ ਕਰਨਾ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਆ। Thank you very much.